ਇਦੇ ਵਿੱਚ ਉਹ ਨਾਇ ਨਗਰ ਕਾਉਂਸਲ ਕੁਝ ਕਰ ਸਕਦਾ ਨਾਇ ਨਗਰ ਕਾਉਂਸਲ ਦੇ ਪ੍ਰਧਾਨ ਐਮਸੀ ਕੁਝ ਕਰ ਸਕਦਾ ਨਾ ਹੀ ਛੋਟੇ ਅਫਸਰ ਕੁਝ ਕਰ ਸਕਦੇ ਆ ਫਰੀਦ ਕੋਟ ਦੇ ਹੀ ਸਾਡੇ ਕਈ ਸੱਜਣਾ ਨੇ ਕਮੇਟੀ ਬਣਾਈ ਉਹ ਅੱਡਾ ਸੱਜਣਾ ਨੇ ਉਹਨਾਂ ਦੀ ਲਿਸਟ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਪਤਾ ਉਹਨਾਂ ਸੱਜਣਾ ਨੇ ਹਾਈ ਕੋਰਟ ਵਿੱਚ ਕੇਸ ਪਾਇਆ ਤੇ ਬਾਇ ਨਾਮ ਲਿਖ ਕੇ ਦਿੱਤਾ ਕਿ ਫਲਾਣੀ ਦੁਕਾਨ ਉਹਦੇ ਮੂਰੇ ਕਬਜ਼ਾ ਹੈ ਫਲਾਣੀ ਦੀ ਦੁਕਾਨ ਉਹਦੇ ਮੂਰੇ ਕਬਜ਼ਾ ਤੇ ਹਾਈ ਕੋਰਟ ਨੇ ਉਹਨਾਂ ਦੇ ਨਾਲੇ ਡੀਸੀ ਨੂੰ ਪਾਰਟੀ ਬਣਾ ਲਿਆ ਤੋ ਹਾਈ ਕੋਰਟੋਂ ਸਿੱਧਾ ਡੀਸੀ ਨੂੰ ਖਿੱਚਦਾ ਸੋ ਇਸ ਕਰਕੇ ਉਹਦੇ ਕਰਕੇ ਡੀਸੀ ਥੱਲੇ ਥੱਲੇ ਮੁਲਾਜ਼ਮਾਂ ਨੂੰ ਖਿੱਚਦਾ ਕਿ ਬਈ ਮੈਂ ਮਰਦਾ ਕਬਜ਼ੇ ਚ ਕਾਓ ਦੁਕਾਨਦਾਰਾਂ ਨੂੰ ਬੋਲਦੀ ਆ ਜਾਂ ਭੋ ਇਹ ਜੇ ਤੁਸੀਂ ਇਹ ਮਸਲਾ ਹੱਲ ਕਰਾਉਣਾ ਚਾਹੁੰਦੇ ਐ ਵੀ ਕਿਸੇ ਮਗਰ ਫਿਰਨ ਦੀ ਲੋੜ ਨਹੀਂ ਜਿਹੜੀ ਉਹ ਕਮੇਟੀ ਐ ਜਿਨ੍ਹਾਂ ਨੇ ਫਰੀਦਕੋਟ ਦੇ ਬੰਦਿਆਂ ਨੇ ਹਾਈ ਕੋਰਟ ਚ ਕੇਸ ਪਾਇਆ ਉਹਦਾ ਕਮੇਟੀ ਵਾਲਿਆਂ ਨੂੰ ਮੈਂ ਤੇ ਆਉਂਦਾ ਮਸਲਾ ਹੱਲ ਕਰਾਂ ਇੱਕ ਇੱਕ ਦਾ ਉਹਨਾਂ ਨੇ ਲਾ ਲਿਖ ਕੇ ਦਿੱਤਾ ਤੇ ਮੇਰੇ ਤੇ ਮੁਲਾਜ਼ਮ ਵੀ ਕੀ ਕਰਨਗੇ ਤੇ ਮੁਸ਼ਕਲ ਕਮੇਟੀ ਵੀ ਕੀ ਕਰੂਗੀ ਕੌਮਦਾਰਾਂ ਨੇ ਮਸਲਾ ਦਾ ਸੁਲਝਾਉਣਾ ਤੇ ਜਿਹੜੀ ਉਹ ਕਮੇਟੀ ਹੈ ਜਿਨ੍ਹਾਂ ਨੇ ਹਾਈ ਕੋਰਟ ਕੇਸ ਪਾਇਆ ਕਮੇਟੀ ਨੂੰ ਮਿਲਣ ਤੇ ਇਹਨਾਂ ਨਾਲ ਬਹਿ ਕੇ ਆਪਦਾ ਮਸਲਾ ਹੱਲ ਕਰਨਾ ਇਹਨਾਂ ਦੇ ਕਰਮਾਂ 'ਚ ਪਹਿਲਾਂ ਆਪਦਾ ਸਰਕਾਰ ਬਣਨ ਤੋਂ ਪਹਿਲਾਂ ਧਰਮ ਦੇ ਨੇ ਤੇ ਲਾਈਵ ਹੋਣਾ ਵੱਡੀਆਂ ਵੱਡੀਆਂ ਗੱਪਾਂ ਮਾਰਨੇ ਇਹਨਾਂ ਦੇ ਕਰਮਾਂ 'ਚ ਕੰਮ ਕਰਨੇ ਵੀ ਲਿਖੇ ਕੰਮ ਤਾਂ ਹਮੇਸ਼ਾ ਅਸੀਂ ਦਿੱਤੇ ਆ ਤੇ ਕਰਕੇ ਦਿਖਾਏ ਇਹਨਾਂ ਨੇ ਤਾਂ ਸਿਰਫ ਗੱਲਾਂ ਸੁਣਾਉਣੀਆਂ ਗੱਲਾਂ ਸੁਣਾ ਕੇ ਵੇਪਾ ਲਈਆਂ ਜੋ ਇਸ ਕਰਕੇ ਇਹਨਾਂ ਨੇ ਕੰਮ ਕੁੰਮ ਕੋਈ ਨਹੀਂ ਕਰਨਾ ਐਂ ਟਾਈਮ ਤੇ ਪਾ ਦੇਣਗੇ ਬੇਫਿਕਰ ਜਿਲ੍ਹਾ ਫਰੀਦਕੋਟ ਤੇ ਨਿਯਾਜ ਕਬਜ਼ਿਆਂ ਦੀ ਗੱਲ ਬਹੁਤ ਚੱਲ ਰਹੀ ਹੈ ਲਗਾਤਾਰ ਕੰਨੇ ਹੋਏ ਹੋਏ ਆ ਤੇ ਹਟਾਏ ਨਹੀਂ ਜਾ ਰਹੇ ਸਿਆਸੀ ਲੋਕਾਂ ਦਾ ਦਰਨ ਦਾਜੀ ਚੱਲ ਰਹੀ ਹੈ ਕਿਵੇਂ ਦੇਖੋ ਮੈਨੂੰ ਨਹੀਂ ਸਮਝਦਾ ਕਿ ਕੋਈ ਜ਼ਿਆਦਾ ਸਿਆਸੀ ਬੰਦਿਆਂ ਦੀ ਦਖਲਅੰਦਾਜ਼ੀ ਹੋਏਗੀ ਇਹ ਕੋਈ ਕਬਜੇ ਅੱਜ ਦੇ ਨਹੀਂ ਗਏ ਇਹ ਕਬਜੇ ਪਿਛਲੇ ਕਈ ਸਾਲਾਂ ਦੇ ਚੱਲੇ ਆ ਰਹੇ ਆਮ ਤੌਰ ਤੇ ਕਬਜਾ ਕੀ ਹੈ ਜਿਹੜੇ ਦੁਕਾਨਦਾਰ ਦੀ ਦੁਕਾਨ ਹੈ ਮੂਰੇ ਉਹਨੇ ਥੋੜਾ ਜਿਹਾ ਆਪਦੀ ਥਾਂ ਹੋ ਸਕਦਾ ਵੜੀ ਹੋਵੇ ਜਾਂ ਉਹਨੇ ਕੋਈ ਆਪਦੇ ਵਾਸਤੇ ਕੋਈ ਬਹਿਣ ਬੂਣ ਨੂੰ ਥਾਂ ਬਣਾਈ ਹੋਵੇ ਪਰ ਇਹਦੇ ਵਿੱਚ ਉਹ ਨਾ ਤਾਂ ਨਗਰ ਕੌਂਸਲ ਕੁਝ ਕਰ ਸਕਦਾ ਨਾ ਹੀ ਨਗਰ ਕੌਂਸਲ ਦੇ ਪ੍ਰਧਾਨ ਐਮਸੀ ਕੁਝ ਕਰ ਸਕਦੇ ਆ ਨਹੀਂ ਛੋਟੇ ਅਫਸਰ ਕੁਝ ਕਰ ਸਕਦੇ ਆ ਕਿਉਂਕਿ ਫਰੀਦਕੋਟ ਦੇ ਹੀ ਸਾਡੇ ਕਈ ਸੱਜਣਾ ਨੇ ਕਮੇਟੀ ਬਣਾਈ ਵੀ ਅੱਡਾ ਸੱਜਣਾ ਨੇ ਉਹਨਾਂ ਦੀ ਲਿਸਟ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਪਤਾ ਉਹਨਾਂ ਸੱਜਣਾ ਨੇ ਹਾਈ ਕੋਰਟ ਵਿੱਚ ਕੇਸ ਪਾਇਆ ਤੇ ਬਾਏ ਨੇਮ ਲਿਖ ਕੇ ਦਿੱਤਾ ਕਿ ਫਲਾਣੀ ਦੁਕਾਨ ਉਹਦੇ ਮੂਰੇ ਕਬਜ਼ਾ ਹੈ ਫਲਾਣੀ ਜਗ੍ਹਾ ਉਹਦੇ ਮੂਰੇ ਕਬਜ਼ਾ ਹੈ ਫਲਾਣੇ ਦੀ ਦੁਕਾਨ ਉਹਦੇ ਮੂਰੇ ਕਬਜ਼ਾ ਉਹਨਾਂ ਨੇ ਬਾਈ ਨੇਮ ਲਿਖ ਕੇ ਦਿੱਤਾ ਲਿਸਟ ਬਣਾ ਕੇ ਹਾਈ ਕੋਰਟ ਚ ਪਾਏ ਆ ਤੇ ਹਾਈ ਕੋਰਟ ਨੇ ਉਹਨਾਂ ਨੇ ਨਾਲੇ ਡੀਸੀ ਨੂੰ ਪਾਰਟੀ ਬਣਾ ਲਿਆ ਤੋਂ ਹਾਈ ਕੋਰਟੋਂ ਸਿੱਧਾ ਡੀਸੀ ਨੂੰ ਖਿੱਚਦਾ ਸੋ ਇਸ ਕਰਕੇ ਉਹਦੇ ਕਰਕੇ ਡੀਸੀ ਥੱਲੇ ਥੱਲੇ ਮੁਲਾਜ਼ਮਾਂ ਨੂੰ ਖਿੱਚਦਾ ਕਿ ਬਈ ਮੈਂ ਮਰਦਾ ਕਬਜ਼ੇ ਚ ਕਾਓ ਸੋ ਮੇਰੀ ਤਾਂ ਦੁਕਾਨਦਾਰਾਂ ਨੂੰ ਬੇਨਤੀ ਹੈ ਜੰਬ ਕਿ ਜੇ ਤੁਸੀਂ ਇਹ ਮਸਲਾ ਹੱਲ ਕਰਾਉਣਾ ਚਾਹੁੰਦੇ ਹੋ ਤੇ ਐਵੇਂ ਕਿਸੇ ਮਗਰ ਪਰਿੰਦੀ ਲੋੜ ਨਹੀਂ ਜਿਹੜੀ ਉਹ ਕਮੇਟੀ ਐ ਜਿਨ੍ਹਾਂ ਨੇ ਫਰੀਦਕੋਟ ਦੇ ਬੰਦਿਆਂ ਨੇ ਹਾਈ ਕੋਰਟ ਚ ਕੇਸ ਪਾਇਆ ਉਹਨਾਂ ਕਮੇਟੀ ਵਾਲਿਆਂ ਨੂੰ ਮਿਲ ਤੇ ਆਪਦਾ ਮਸਲਾ ਹੱਲ ਕਰਨ ਕਿਉਂਕਿ ਜੇ ਉਹ ਹਾਈ ਕੋਰਟ ਵਿੱਚ ਐਂ ਲੱਗੇ ਰਹੇ ਇੱਕ ਇੱਕ ਦਾ ਉਹਨਾਂ ਨੇ ਲਾ ਲਿਖ ਕੇ ਦਿੱਤਾ ਤੇ ਫਿਰ ਉੱਥੇ ਮੁਲਾਜ਼ਮ ਵੀ ਕੀ ਕਰਨਗੇ ਤੇ ਮਿਊਸਪਲ ਕਮੇਟੀ ਵੀ ਕੀ ਕਰੂਗੀ ਚੁਸ ਕਰਕੇ ਜੇ ਦੁਕਾਨਦਾਰਾਂ ਨੇ ਮਸਲਾ ਉਹਦਾ ਸੁਲਝਾਉਣਾ ਤੇ ਜਿਹੜੀ ਉਹ ਕਮੇਟੀ ਹੈ ਜਿਨ੍ਹਾਂ ਨੇ ਹਾਈ ਕੋਰਟ ਕੇਸ ਪਾਇਆ ਉਹ ਕਮੇਟੀ ਨੂੰ ਮਿਲਣ ਤੇ ਇਹਨਾਂ ਨਾਲ ਬਹਿ ਕੇ ਆਪਦਾ ਮਸਲਾ ਹੱਲ ਕਰਨ ਪਿਛਲੇ ਦਿਨੀ ਵਿਧਾਇਕ ਸਾਹਿਬ ਵੱਲੋਂ ਦੋ ਸਰਕਾਰਾਂ ਦਾ ਨਿਗਮ ਸ਼ੁਰੂ ਕਰਾਇਆ ਗਿਆ ਇੱਕ ਤਾਂ ਗਾਂਧੀ ਸਕੂਲ ਦੇ ਕੋਲੇ 199 ਦੀ ਬੈਕ ਸਾਈਡ ਤੇ ਸਵਰਨਸੇਮਰ ਬਾਰੇ ਇੰਟਰਲੋਕਿੰਗ ਲੱਗ ਰਹੀ ਹੈ ਹੈਵੀ ਵਹੀਕਲ ਚੱਪਣਗੇ ਉਹਦਾ ਕੋਈ ਹੁਣਾ ਨਹੀਂ ਗਾਂਧੀ ਸਕੂਲ ਵਾਲੀ ਬੰਦ ਹੋ ਚੁੱਕੀ ਸੜਕ ਬਣ ਤੋ ਰਹੇਗੀ ਇਹ ਮਤਲਬ ਬੰਨ ਨਹੀਂ ਇਹ ਕਹਿੰਦੇ ਹੁਣ ਉਹ ਲੈਵਲ ਸਹੀ ਨਹੀਂ ਸੀਗਾ ਕਿਵੇਂ ਦੇਖਦੇ ਹੋ ਦੋ ਹੀ ਕੰਮ ਸ਼ੁਰੂ ਹੋਏ ਦੋਨੇ ਬੰਨ ਗਏ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਹਨ ਇਹਨਾਂ ਦੇ ਕਰਮਾ 'ਚ ਪਹਿਲਾਂ ਤਾਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਕਰਮਾ 'ਚ ਸੀ ਧਰਨੇ ਦੇਣੇ ਤੇ ਲਾਈਵ ਹੋਣਾ ਤੇ ਵੱਡੀਆਂ-ਵੱਡੀਆਂ ਗੱਲਾਂ ਕਰਨੀਆਂ ਹੁਣ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਆ ਇਹਨਾਂ ਦੇ ਕਰਮਾ 'ਚ ਵੱਡੀਆਂ-ਵੱਡੇ ਵਾਅਦੇ ਕਰਨੇ ਆ ਵੱਡੀਆਂ ਵੱਡੀਆਂ ਗੱਪਾਂ ਮਾਰਨੇ ਆ ਇਹਨਾਂ ਦੇ ਕਰਮਾ ਚ ਕੰਮ ਕਰਨੀ ਨਹੀਂ ਲਿਖੇ ਨਾ ਇਹ ਕੰਮ ਕਰ ਸਕਦੇ ਕੰਮ ਤਾਂ ਹਮੇਸ਼ਾ ਅਸੀਂ ਕੀਤੇ ਆ ਤੇ ਕਰਕੇ ਦਿਖਾਏ ਤੇ ਜੇ ਫਰੀਦਕੋਟ ਇਲਾਕੇ ਦੀ ਸੰਗਤ ਮੌਕਾ ਦੇਗੀ ਤੇ ਫਿਰ ਕਰਕੇ ਦਿਖਾਵਾਂਗੇ ਇਹਨਾਂ ਨੇ ਤਾਂ ਸਿਰਫ ਗੱਲਾਂ ਸੁਣਾਉਣੀਆਂ ਗੱਲਾਂ ਸੁਣਾ ਕੇ ਵੋਟਾਂ ਲਈਆਂ ਸੋ ਇਸ ਕਰਕੇ ਇਹਨਾਂ ਨੇ ਕੰਮਕੁਮ ਕੋਈ ਨਹੀਂ ਕਰਨਾ ਐਂ ਟੈਂਪਟ ਪਾ ਦੇਣਗੇ ਬੇਫਿਕਰ